ਸਬਾਕ ਕੇ ਸ਼ਰਧੀ ਸੰਪਰਦਾਇਕ ਗਤੋਂ ਫਿਰ ਮਾਲ ਸਰਕਾਰ ਦੇ ਚੰਤਵਾਪਕ ਗੁੰਦਕ ਚੀੜਾ ਲੱਗਿਆ 23 ਕੋਨਾ ਕੇ ਲਗਾਤਾਰ ਦਿਵਾਨਾ ਕੀ ਹਾਜ਼ਰੀ ਭਰ ਲਈ ਸੀ ਪਾਲਾ ਦਿਨ ਦਾ ਦਿਵਾਨ ਜਿन्होने 1.5 ਤੋਂ 2 ਘੰਟੇ ਹਾਜ਼ਰੀ ਕਰੀ ਤੇ ਰਾਤ ਦੇ ਦਿਵਾਨ ਵਿੱਚ ਫਿਰ ਹਾਜ਼ਰ ਹੋਏ 10:30 ਵਜੇ ਦੇ ਕਰੀਬ ਸਮਾਪਤ ਹੋਇਆ ਔਰ 11:00 ਸਵਾ 11:00 ਵਜੇ ਤੱਕ ਕੋ ਸਾਰੇ ਸੇਵਾਦਾਰ ਮਿਲ ਕੇ ਕਿਸੇ ਨੂੰ ਕੋਈ ਦਿੱਕਤ ਸੰਚਾਰ ਕਿਸੇ ਨੂੰ ਪ੍ਰਸ਼ਾਦ ਸਵਾ 11:00 11:30 ਵਜੇ ਸਾਰੇ ਸੇਵਾਦਾਰ ਵਾਪਸ ਆਫ ਨੀਅਰ ਰੋਟ ਕਹ ਲੋ ਕਿ ਇੱਕ ਬਦਨ ਤੋਂ ਕੁਛ ਮਿੰਟ ਪਹਿਲਾਂ ਬਾਪਾ ਜੀ ਨੇ ਆਪਣੇ ਨਿੱਜੀ ਸੇਵਾਦਾਰ ਭਾਈ ਪਰਮੇਸ਼ਰ ਨੂੰ ਕੌਂਫ ਕੀਤਾ ਤੇ ਪਰਮੇਸ਼ਰ ਸ਼ਰੇ ਕੋੜਿਆ ਪੁੰਡੀ ਕੋੜੀ ਕਿ ਉਹ ਪਰਮਜੀਤ ਪੰਚਾਇਤਾਹੁ ਇਸਟਾਉ ਬੈਠੇ ਬਾਹੀ ਨੂੰ ਬਾਹੀ ਨੂੰ ਬੈਠ ਕੇ ਜਾਚ ਕਰਦੇ। ਉਹਨਾਂ ਜਾ ਕੇ ਇਤਨਾ ਸ਼ਕਾਰ ਕੀ ਕੀ। ਮਰਾ ਕੀ ਹੁਕਮ ਹੈ। ਜੇ ਸਾਡਾ ਸਵੇਰ ਢਿੱਲਾ ਹਨ ਸਾਹ ਥੋੜਾ ਖਿਚ ਮਾਰ। ਇਹ ਪਛਮੀ ਕਿਪ। ਪਿਛਤਾ ਬਾਵੇ ਨੂੰ ਬੁਲਾ। ਇੱਕ ਜਗਜੀਤ ਸਿੰਘ ਨੂੰ ਬੁਲਾ। ਸਾਡੇ ਕੌਸਟਲ ਸਾਹਿਬ ਜੀ ਦੇ ਸੇਵਕ ਗਿਆਤਪੋ ਗਿਆਤ ਸਾਹਿਬ ਇੱਥੇ ਤੱਕ ਸੇਵਾਦਾਰ ਪਹੁੰਚੇ। ਇਸ ਸ਼ਰਗਸ ਦੀ ਥੋੜਾ ਟਿੱਲੇ। ਫੌਰਨ ਜਦੇ ਗੱਡੀ ਖਿਡਾ ਲਈ ਸੇਵਾਦਾਰ ਬੁਲਾ دی۔ ਲਗਭਗ 1 ਵਜੇ ਬਾਬਾ ਜੀ ਬਾਹਰ ਆ। ਆਪ ਬਰੋ ਮੱਫਰ ਪਾ ਕੇ ਜੋੜਾ ਪਾ ਕੇ ਬੋਲੇ ਜੀਵਿੰਦਰ ਵਾਹਿ ਨੂੰ ਇਤਿਜਾਬ ਪੈਂਦੇ ਸੀ ਕਿ ਉਸੇ ਤਰ੍ਹਾਂ ਜਾਪ ਕਰ ਦਿਓ ਇੱਕ ਵਾਰੀ ਆਪਣੇ ਕਮਰੇ ਤੋਂ ਬਾਹਰ ਆ। ਆ ਕੇ ਗੱਡੀ ਦੀ ਤਾਂ ਕਿ ਸੇਵਾਦਾਰ ਨੇ ਕਹਿੰਦੇ ਤਾਂ ਜਾਪ ਕਰਦੇ ਹੋਵੇਂ ਗੱਡੀ ਚ ਸੇਵਾਦਾਰ ਨੇ ਪੁੱਛਿਆ ਵਾਰਾ ਵੀ ਆਪਾਂ ਕਿੱਥੇ ਚੱਲਣਾ ਕਹਿੰਦੇ ਜਿੱਥੇ ਥੋੜਾ ਜੀ ਕਰਨਾ ਇੱਥੇ ਲੱਗਦਾ ਚਲੋ ਸਲਾਹ ਕੀਤੀ ਵੀ ਆਪਾਂ ਫੋਰਟਸ ਦੇ ਵਿੱਚ ਚੱਲ ਸਾਂ ਇੱਥੋਂ ਗੱਡੀ ਉਹ ਤਾਂ ਕੀ ਗੱਲ ਬੰਦਾ ਸਪੀਡ ਨਾਲ ਜਾਂਦਾ ਐ ਸਾਹਨੇ ਵਾਲੇ ਦਾ ਆਪਾਂ ਪੜਦਾ ਪੁਲ ਉੱਤਰਿਆ ਘਹਾੜੇ ਵੱਲ ਉਹ ਤੋਂ ਥੋੜੀ ਜਿਹੀ ਹੋਰ ਅੱਗੇ ਤੱਕ ਕਿਲੋਮੀਟਰ ਘੱਲੋ ਕਿਉਂ ਉਸੇ ਤਰ੍ਹਾਂ ਸੀਟ ਤੇ ਬੈਠ ਕੇ ਜਾਪ ਕਰਦੇ ਗਏ ਨੇ ਜਿਸ ਤਰ੍ਹਾਂ ਪੌਣੇ 1 ਵਜੇ ਕਰਦੇ ਸੀ ਜਾਂ ਗੱਡੀ ਚ ਬੈਠ ਕੇ ਕਰਦੇ ਗਏ ਜਾਂ ਪੌਣੇ ਸੀਗੇ ਸਾਂਨੇ ਆਉਤੋਂ ਡੇਢ 2 ਡੇਢ ਕਿਲੋਮੀਟਰ ਕੇ ਜਾ ਕੇ ਫਿਰ ਤੋਂ ਕਰ ਲੋ ਕਿ 1 ਲੱਖ ਤੋਂ ਚੁੱਪ ਸੇਵਾ ਕਰਨੇ ਲਾਉਣ ਦੀ ਕੋਸ਼ਿਸ਼ ਬੁੱਕ ਤੋਂ ਬਾਅਦ ਜਲਦੀ ਥੋੜੀ ਕਿਤੇ ਕੋ ਸਪੋਰਟ ਚ ਲੈ ਗਏ ਇੱਕੋ ਟਲਾ ਜਵਾਬ ਸੀ ਕੁਝ ਤੇ ਕੰਮ ਬਹੁਤ ਕਿਹਾ ਬੱਕ ਉਹਨਾਂ ਦੀ ਜਾਣਦਾ ਸੈਟੀਸਫੈਕਸ਼ਨ ਸੈਟੀਸਪ੍ਰਦਾਨ ਇਹ ਤਾਂ ਉਹ ਘਾਟ ਹੈ ਜਿਹੜਾ ਕਦੇ ਪੂਰਾ ਹੋ ਨਹੀਂ ਸਕਦਾ ਪਰ ਲੇਕਿਨ ਜੋ ਉਹਨਾਂ ਨੇ ਸਿੱਖਇਆ ਇਤਵਾਸ ਤੇ ਸਮਾਜ ਵਾਸਤੇ ਔਰ ਸਿੱਖੀ ਵਾਸਤੇ ਜੋ ਘਰਨਾ ਉਹਨਾਂ ਨੇ 30 ਸਾਲ ਲਗਾਤਾਰ ਘੱਲੂ ਉਹਦਾ ਕੋਈ ਮੈਂ ਖੰਦਾਈ ਸੂਚਾ ਸਿੱਖ ਜਗਤ ਨੂੰ ਦੇਣ ਦੇ ਦਾ ਉਹਨਾਂ ਕਿਉਂਕਿ ਲਗਾਤਾਰ ਪੰਥਕ ਕਾਰਜਾਂ ਵਾਸਤੇ ਅਖੀਰਲੇ ਸਵਾਸਾਂ ਤੱਕ ਉਹ ਲੱਗੇ ਰਹੇ ਕੱਲ ਵੀ ਇਹਨਾਂ ਕਾਰਜਾਂ 'ਤੇ ਲੱਗੇ ਰਹੇ ਦੁਆਨ ਵੀ ਸੁਆਉਂਦੇ ਰਹੇ ਸੰਗਤ ਨੂੰ ਪੁਂਦੇ ਰਹੇ ਫੈਲਨ ਨੂੰ ਕੋਈ ਬਿਮਾਰੀ ਕਿਉਂਕਿ ਖਾਣ ਪਾਣ ਦਾ ਬਹੁਤ ਜਿਆਦਾ ਮਤਲਬ ਇੱਕ ਸਿਸਟਮ ਟਿਕਾ ਸੀਗਾ ਇੱਕ ਰਾਂਚਕ ਮਤ੍ਰ ਵੀ ਚੀਜ਼ ਕੋ ਫਾਲਤੂ ਨਹੀਂ ਸੀ ਸ਼ੱਕ ਦੇ ਇਸ ਪਰ ਉਹ ਰੋਟੀ ਵੀ ਨਿੰਮ ਪਾਣੀ ਪੀਤਾ ਪਾਣੀ ਕੋਈ ਜੋ ਉਹਨਾਂ ਦਾ ਚੱਲੇ ਜਾਣਾ ਸਾਰੀ ਸੰਸਥਾ ਲਈ ਸਾਰੀ ਸੰਸਥਾ ਲਈ ਸਾਡੇ ਸਤਾਂ ਬਹੁਤ ਵੱਡਾ ਘਾਟਾ ਜਿਹੜਾ ਕਦੇ ਵੀ ਪੂਟ ਨਹੀਂ ਹੋ ਸਕਦਾ ਉਹਨਾਂ ਦੇ ਜਾਣ ਦਾ ਦੁੱਖ ਅਸੀਂ ਕਦੇ ਵੀ ਨਹੀਂ ਭੁਲਾ ਸਕਦੇ ਕਿਤੇ ਸਮਝ ਨਹੀਂ ਆਉਂਦਾ ਕਿ ਅਸੀਂ ਉਹਨਾਂ ਦਾ ਪਤਨ ਪਰ ਉਹ ਕਿਹਦੇ ਵਿੱਚੋਂ ਦੇਖੀਏ ਜਾਂ ਅਸੀਂ ਕੀ ਕਰੀਏ ਇਹ ਇਹ ਬਿਲਕੁਲ ਸੱਚ ਹੈ ਅਏ ਦੀ ਬੇਨਤੀ ਉਹਨਾਂ ਦਾ ਪਰਨਾ ਸੀ ਕਿ 50 ਦਾ ਸਮਾਰਕ ਮਰਦ ਆਇਆ ਆਪਾਂ ਪੂਰੀ ਚੜ੍ਹਦੀ ਕਲਾ ਵਿੱਚ ਰਹੀਏ ਉਸ ਵੇਲੇ ਮੀਟਿੰਗ ਹੋਈ ਟਰਸਟੀ ਦੀ ਪਹਿਲਾ ਸਵਾਗਤ ਹੁੰਦਾ ਖੈਰ ਰੱਖਿਆ ਹੁਣ ਹੀ ਥੋੜਾ ਸਮਾਂ ਪਹਿਲਾਂ ਸਾਡੇ ਸਾਰੇ ਟਰਸਟੀ ਦੇ ਪ੍ਰਮੁੱਖਾਂ ਨੇ ਬੈਠ ਕੇ ਕੋਣ ਦੇ ਉਸੇ ਕੰਪਨੀ ਕਮੇਟੀ ਤੱਕ ਨੂੰ ਜੋ ਡਿਸੀਜਨ ਲੱਗਦਾ ਸਾਡੀ ਸੰਪਰਦਾ ਦੇ ਵਿੱਚ ਹੁਣ ਤੱਕ ਇਹ ਪਰੰਪਰਾ ਚੱਲੀ ਆਸਦੀ ਸੰਤ ਬਾਬਾ ਅਸ ਮਹਾਰਾਜ ਦੇ ਵੇਲੇ ਤੋਂ ਲੈ ਕੇ ਸੰਤ ਬਾਬਾ ਖੰਸਮਰ ਹੁਣ ਤੱਕ ਆਨੰਦ ਕਰਦੇ ਕਿ ਸਾਡੀ ਸੰਪਰਦਾ ਦੇ ਵਿੱਚ ਜਿਹੜੇ ਮੁੱਖੀ ਮਹਾਪੁਰਖ ਹੋਏ ਨੇ ਉਨ੍ਹਾਂ ਦਾ ਜਲ ਪ੍ਰਵਾਹ ਕਿਤੇ ਗਏ ਜੀਵਕਪਤੀ ਸੰਤ ਮਹਾਰਾਜ ਸੰਤਵਾਪੀ ਸ਼ਸ਼ ਮਹਾਰਾਜ ਦਾ ਸੱਚਖੰਡ ਗਏ ਤਾਂ ਉਹਨਾਂ ਦਾ ਪਿੱਤਰ ਸ੍ਰੀ ਜਲਪਾ ਕਿੱਥੇ ਛੋਟੇ ਸੰਤ ਮਹਾਰਾਜ ਸੱਚਖੰਡ ਗਏ ਸੰਤਪਾਪਾ ਕ੍ਰਿਸ਼ਨ ਪਾਨੋ ਜੀ ਉਹਨਾਂ ਦਾ ਸਰੀਰ ਵੀ ਜਲ ਪ੍ਰਵਾਹ ਤੇਰਨ ਤੋਂ ਬਾਅਦ 2014 ਦੇ ਵਿੱਚ ਸੰਤਪਾਪਾ ਤੇਜਸ ਮਹਾਰਾਜ ਜੀ ਸੱਚਖੰਡ ਗਏ ਉਹਨਾਂ ਦਾ ਸਰੀਰ ਵੀ ਜਲ ਪ੍ਰਵਾਹ ਪਿਤਾਗੁਰ ਲੇਕਿਨ ਉਸ ਤੋਂ ਬਾਅਦ ਬਾਬਾ ਜੀ ਨੇ ਇੱਕ ਵਾਰੀ ਨਹੀਂ ਕਈ ਵਾਰੀ ਇਹ ਪਰਮਾ ਜਾਹਰ ਕੀਤਾ ਕਿ ਪਾਈਏ ਪਰੰਪਰਾ ਨੂੰ ਬੰਦ ਕਰਨਾ ਹੈ ਤਾਂ ਸਪਾਸਟ ਵੀ ਕਿਉਂ ਕਹਿੰਦੇ ਰਹੇ ਵੀ ਇਹ ਪਰੰਪਰਾ ਇੱਕ ਨਾ ਇੱਕ ਦਿਨ ਆਪਾਂ ਨੂੰ ਬੰਦ ਕਰਨੀ ਪਊਗੀ ਮੈਂ ਹੁਣ ਜਣਾ ਖਣਾ ਹੀ ਮਤਲਬ ਜਦ ਕੋਈ ਗੱਲ ਹੁੰਦੀ ਹੈ ਤਾਂ ਸਤ ਨੂੰ ਦਰਿਆ ਤੇ ਚੱਲ ਪੈਂਦੇ ਨੇ ਵੀ ਆਪਾਂ ਨੇ ਬੰਦ ਸੋ ਅੱਜ ਦੀ ਮੀਟਿੰਗ ਵਿੱਚ ਸਾਰੇ ਜਿਹੜੇ ਉਹਨਾਂ ਦੇ ਨਿੱਜੀ ਸੇਵਾਦਾਰ ਸੀਗੇ ਜਾਂ ਜਿੰਨੇ ਕਿ ਤਾਸ ਨੇ ਉਹਨਾਂ ਦੀ ਸੰਗਤ ਕਰਕੇ ਉਹਨਾਂ ਤੋਂ ਬਹੁਤ ਵਾਰੀ ਸੁਣਦਾ ਮੌਕਾ ਮਿਲੇ ਸਾਰੀ ਮੀਟਿੰਗ ਤੇ 4 15 ਹੋ ਗਿਆ ਡਿਸੀਜਨਸ ਕਰਨ ਦੇ ਹੋਇਆ ਕਿ ਆਪਾਂ ਜੋ ਉਹਨਾਂ ਦੀ ਸੋਚ ਸੀਗੀ ਉਹਨਾਂ ਦੀ ਸੋਚ ਨੂੰ ਅੱਗੇ ਪਨਾਹ ਜਾਵੇ ਕਿ ਜੇ ਆਪਾਂ ਹੁਣ ਅੱਜ ਕੋਈ ਰੀਤ ਪਾਵਾਂਗੇ ਤਾ ਸਾਡੀ ਸੰਪਰਦਾ ਤੇ ਸਾਡੀ ਸੰਸਥਾਵਾਂ ਚ ਅੱਗੇ ਚੱਲੂਗੀ। ਵੀ ਉਹਨਾਂ ਦੇ ਸਰੀਰ ਦਾ ਜਲ ਪ੍ਰਵਾਹ ਕਰਨ ਦੇ ਵਿੱਚ ਆਇ। ਅੰਤਮ ਸੰਸਕਾਰ ਹੈ ਜਿਹੜਾ ਪੁਰਾਣਾ ਸਭ ਦੀ ਕੀਤਾ ਜਾਂਦਾ। ਦੂਸਰਾ ਕਿਸੇ ਵੀ ਪ੍ਰਾਣੀ ਦੇ ਜਾਨ ਤੋਂ ਜਾਂ ਬਾਅਦ ਇਹ ਗੱਲ ਦਾ ਸਖਤ ਵਿਰੋਧ ਕਰਦੇ ਸੀ ਕਿ ਕਿਸੇ ਦੀ ਕੋਈ ਯਾਦਗਾਰ ਨੀ। ਇਹ ਵੀ ਅੱਜ ਦੀ ਮੀਟਿੰਗ ਵਿੱਚ ਪਸੇਜ ਹੋਇਆ ਕਿ ਉਹਨਾਂ ਦੀ ਕੋਈ ਯਾਦਗਾਰ ਯੇ ਕੋਈ ਕਿੱਠੇ ਤੇ ਬਣਾਤੀ ਕੋਈ ਕੋਰ ਬਣਾਤੀ ਕੋਈ ਵੀਠਾ ਸਾ ਬਣਾਤਾ ਵੀ ਇਤਾਂ ਦੀ ਕੋਈ ਯਾਦਗਾਰ ਸਾਡੇ ਸਥਾਨ ਬਣਾਉਣੀ ਕੋਈ ਨਹੀਂ ਕਿਉਂਕਿ ਇਹ ਜਿਹੜੀ ਸਾਰੀ ਯਾਦ ਮੇਰਾ ਆਪ ਦੇਖਦੇ ਚਾਹੇ ਗੁਰੂ ਘਰ ਦਾ ਇੱਟਾ ਵੱਡਾ ਪਰਵੰਤ ਹੈ ਹੌਸਪੀਟਲ ਦਾ ਸਕੂਲ ਦਾ ਹੋਰ ਸਾਡੇ ਕਿੰਨੇ ادارے ਨੇ ਕਿੰਨੇ ਕੁ ਉੱਤਰ ਇਹ ਸਾਡੇ ਮਹਾਪੁਰਖਾਂ ਦੀ ਸੰਤ ਬਾਬਾ ਈਸ਼ਰ ਸਮਾਰਤ ਦੀ ਸੰਤ ਬਾਬਾ ਕਿਸ ਸਮਾਰਤ ਸੰਤ ਬਾਬਾ ਦੇ ਦਸparat ਆਪ ਸੰਤ ਬਾਬਾ ਬਖਤਰ ਸਿੰਘ ਮਹਾਰਾਜ ਦੀ ਇਹ ਸਾਰਾ ਕੁਝ ਸੰਗਤਾਂ ਵਾਸਤੇ ਕਿ ਜਾਵੇ ਇਹ ਤੋਂ ਵੱਡੀ ਯਾਦਗੀਰ ਨਹੀਂ ਹੋ ਸਕਦੀ ਇਸ ਕਰਕੇ ਫੈਸਲਾ ਕੀਤਾ ਕਿ ਕੋਈ ਕੋਈ ਯਾਦਗਾਰ ਨਹੀਂ ਬਣਾਈ ਦੋ ਜੋ ਸਰਦੀ ਰਹਿਤ ਮਖਲਾਵਾ ਗੁਰਮਰਜਾ ਦਾ ਅਨਸਾਰ ਕਰਨਾ ਚਾਹੀਦਾ ਕਿਉਂਕਿ ਸਾਡੇ ਗੁਰੂ ਸਾਹਿਬਾਂ ਦੇ ਹੋਰ ਸੰਪਰਦਾਵਾਂ ਦੇ ਮਹਾਂਪੁਰਖਾਂ ਦੇ ਸੰਸਕਾਰ ਵੀ ਆਪਾਂ ਸਾਰੇ ਦੇਖਣਾ ਕਿ ਕਿਤੇ ਜਾਂਦੇ ਸਾਡੀ ਰਹਿਤ ਦੇ ਵਿੱਚੇ ਗੱਲ ਗੁਰੂprinciple ਕਿ ਸੰਸਕਾਰ ਅਸੀਂ ਸਿੱਖ ਧਰਮ ਦੇ ਤੱਕ ਕਰਦੇ ਆਂ ਉਹ ਗੱਲ ਦਾ ਫੈਸਲਾ ਸਾਰੇ ਰੱਖੇ ਕਿ ਤੱਕ ਕਿ ਸੰਸਕਾਰ ਕਿਤਾ ਜੋ ਦੂਜਾ ਸੰਸਕਾਰ ਦਾ ਸਮਾਂ ਕਿਉਂਕਿ ਕੱਲ 3 ਵਜੇ ਤੱਕ ਪਰਸ਼ੀ ਦੇ ਸਮਾਂ ਜਪਨੇ ਆ 27 ਤਰੀਕ ਹੋਣੀ ਹੈ ਕਿਉਂਕਿ ਕੱਲ 3 ਵਜੇ ਤੱਕ ਪਰਸ਼ੀ ਦੇ ਸਮਾਂ ਜਪਨੇ ਅੱਜ ਦੇ 27 ਤਰੀਕ ਨੂੰ ਹੈ 27 ਤਰੀਕ ਨੂੰ ਠੀਕ 3 ਵਜੇ ਇਸੇ ਸਮਾਂ ਤੇ ਜਗਾ ਪ੍ਰਬੰਧਕਾਂ ਦੀ ਇੱਕ ਟੀਮ ਬਣਾਈ ਕਿ ਇਹ ਟੀਮ ਫੈਸਲਾ ਕਰੇ ਕਿ ਕਿਹੜੀ ਜਗ੍ਹਾ ਤੇ ਸੰਸਕਾਰ ਇੱਥੇ ਨੇੜੇ-ਤੇੜੇ ਕਿੱਥੇ ਜਗ੍ਹਾ ਸਿਲੈਕਟ ਕਰਨੀ ਹੈ 27 ਤਰੀਕ 3 ਵਜੇ ਮਾਪਿਆਂ ਦੇ ਪਵਿੱਤਰ ਸਰੀਰ ਦਾ ਸੰਸਕਾਰ ਉੱਥੇ ਹੋਵੇ ਅੱਜ ਦੇ 28 ਤਰੀਕ ਨੂੰ ਸਵੇਰੇ 9:00 ਜਿਹੜੀ ਅੰਗੀਠਾ ਸਮਾਰਨ ਦੀ ਰਸਮ ਹੈ ਜਿਹਨੂੰ ਆਪਾਂ ਪੁੰਡੰਗੀ ਰਸਮ ਕਹਿੰਦੇ ਆ। ਉਹ ਅੰਗੀਠਾ ਸਮਾਰਨ ਦੀ ਰਸਮ। ਤਾਂ ਮੈਂ ਸਾਰੇ ਨੂੰ ਬੇਨਤੀ ਕਰਨਾ ਕਿ ਇਸ ਸੰਸਕਾਰ ਦੇ ਸਮੇਂ ਤੇ ਇੱਕ ਅੰਗੀਠਾ ਸਵਾਲਨ ਮਲੇ। ਸਾਰੀਆਂ ਸੰਪਦਾਵਾਂ ਸਾਰੇ ਮਹਾਂਕੂਸ ਸਾਰੀਆਂ ਸੰਪਦਾ ਜਿੱਥੋਂ ਕਿ ਕੋਈ ਕਿਸੇ ਚੱਲ ਕਰਾਵੇ। ਉਹ ਕਿਰਪਾ ਕਰਕੇ ਸਮੇਂ ਸਿਰ ਆਉਣ ਦੀ ਖੇਚਲ। ਉਸ ਤੋਂ ਅੱਗੇ ਜੋ ਬਾਬਾ ਜੀ ਦੇ ਹਸਤ ਹੋਣਗੇ ਉਹ ਇਥੋਂ ਸਿੱਕ ਕਾਫਲੇ ਦੇ ਰੂਪ ਵਿੱਚ ਸੰਗਤ ਦੇ ਰੂਪ ਵਿੱਚ ਇਕੱਠੇ ਹੋ ਕੇ ਉਹ ਸਾਰੀ ਸੰਗਤ ਜਾ ਸਕਦੀ ਐ ਅਸੀਂ ਬਸਾਂ ਦਾ ਪ੍ਰਬੰਧ ਵੀ ਸਾਡੇ ਕੋਲ 40 ਤੇ 50 ਬਸਾਂ ਦੇ ਕੀਏ ਕਹੀ ਗਿਆ ਸੂਲੀਆਂ ਲੋੜ ਵੀ ਹੋਰ ਵੀ ਲਾਦਾ ਨਹੀਂ ਉਹ ਅਸੀਂ ਸਾਰੀਆਂ ਬਸਾਂ ਸੰਗਤ ਦੇ ਸੂਲਤ ਵਾਸਤੇ ਲਾ ਲਾਂਗੇ ਫਰ ਬਾਕੀ ਆਪਣੀਆਂ ਛਟੀਆਂ ਵਾਹਨ ਕੋਈ ਜਾ ਸਕਦਾ ਉਹ ਫਿਰ 11 ਵਜੇ ਇਸੇ ਸਥਾਨ ਤੋਂ ਬਾਬਾ ਜੀ ਦੇ ਆਸਤ ਲੈ ਕੇ ਸ਼੍ਰੀ ਕੀਰਤ ਪ੍ਰਸਾਦ ਸਾਹਿਬ ਦੇ ਪੈਗਾਮ ਉੱਥੇ ਜਾ ਕੇ ਉਹ ਅਸਤਜਲ ਪ੍ਰਵਾਹ ਕੀਰਤ ਮਹਾਰਾਜ ਦੀ ਪੁੱਤਰ ਘਰ ਤੇ ਕਿਤੇ ਜਾ ਔਰ ਉੱਥੇ ਜਿਹੜਾ ਟਾਈਮ ਹੈ ਮੈਂ ਸੰਗਤ ਨੂੰ ਬੇਨਤੀ ਕਰਦਾ ਕਿਸੇ ਨੇ ਦਿੱਲੀ ਤੋਂ ਆਉਣਾ ਹੈ ਕਿਸੇ ਨੇ ਵਿਦੇਸ਼ਾਂ ਤੋਂ ਆਉਣਾ ਹੈ ਕਿਸੇ ਨੇ ਹੋਰ ਕਈ ਕੋਨਾ ਤੋਂ ਆਉਣਾ ਕੋਈ ਲੇਟ ਹੋ ਜਾਂਦੇ ਨੇ ਉੱਥੇ ਸਾਡਾ ਟਾਈਮ 1 ਵਜੇ ਦਾ ਹੈ ਕਿ 1 ਵਜੇ ਸੰਗਤ ਉਥੇ ਸਿੱਧੀ ਵੀ ਪਹੁੰਚ ਸਕਦੀ ਹੈ ਉੱਥੇ ਲੰਗਰ ਪਾਣੇ ਦੇ ਪ੍ਰੰਤ ਸਾਰੇ ਤੋ ਬਾਕੀ ਸਾਰਾ ਕੰਮ ਕਰ ਦਿੱਤਾ ਜਾਊਗਾ 2:00 ਵਜੇ ਸੰਸਦ ਤੇ ਪਹੁੰਚਣਾ ਜਾਂ ਜਿਨ੍ਹਾਂ ਨੇ ਸੂ ਜਤਰਾ ਦੇ ਨਾਲ ਜਾਣਾ ਤਾਂ 11:00 ਵਜੇ ਤੋਂ ਪਹਿਲਾਂ ਉੱਥੇ ਆ ਕੇ ਸ਼ੁਰੂ ਕਰਨਾ ਉਸ ਤੋਂ ਅਗਲੀ ਬੇਨਤੀ ਜਿਹੜਾ ਉਹਨਾਂ ਦਾ ਦਸ਼ਹਿਰੇ ਦਾ ਸਮਾਰੋਹ ਉਹ ਵੀ ਅੱਜ ਦੀ ਮੀਟਿੰਗ ਵਿੱਚ ਫਾਲੋਅ ਅਪ ਕਰ ਕਿ ਆਉਣ ਵਾਲੀ 3 ਤਰੀਕ ਤੱਕ ਬੁੱਧਵਾਰ ਉਹਨਾਂ ਦਾ ਦਸ਼ਹਿਰੇ ਦਾ ਸਮਾਰੋਹ ਇਸੇ ਸਥਾਨ ਤੇ ਗੁਰੂ ਕਬ ਚੁੱਕਦਾ ਕਰਨਾ ਰੱਖੇ ਪੜਤਨ ਦੇ ਪਾਇਲਾਂ ਆਪ ਸਭ ਨੂੰ ਆਨੰਦ ਸਵਾਗਤ ਕਰਦਾ ਜਿੱਤੇ ਸੰਗਤਾਂ ਵੱਡੀ ਗਿਣਤੀ ਚ ਆਉਣੀ ਆ ਉੱਥੇ ਪੰਥੀਆਂ ਵੱਡੀਆਂ ਆਸਰੇ ਆਪਾਂ ਦੇ ਆਪ ਨੂੰ ਧਰਮ ਸ਼ਕਸ਼ਤਾ ਜਾਂ ਹੋ ਰਾਜਨੀਤਿਕ ਸਭ ਤੋਂ ਖੁੱਲੀ ਛੁੱਟੀ ਹੈ ਕਿਉਂਕਿ ਅਜਿਹੇ ਦੁੱਖ ਦੇ ਵਿਚਾਰ ਇੱਕ ਬੰਦਾ ਆਉਣ ਦੀ ਕੋਸ਼ਿਸ਼ ਕਰਦਾ ਮੈਂ ਸਭ ਨੂੰ ਬੇਨਤੀ ਕਰਦਾ ਕਿ ਸਾਰਿਆਂ ਨੂੰ ਐਸੀ ਜੜੀ ਪਵਿੱਤਰ ਹੋ ਉਹਨਾਂ ਮਹਾਪੁਰਖਾਂ ਨੇ ਜਿਨ੍ਹਾਂ ਨੇ ਆਪਣੇ ਵਾਸਤੇ ਕੁਝ ਨਹੀਂ ਬਣਾਇਆ ਸੰਗਤਾਂ ਵਾਸਤੇ ਪੰਥ ਵਾਸਤੇ ਸਿੱਖੀ ਵਾਸਤੇ ਬਹੁਤ ਬਣਾਇਆ ਇਸ ਹਾਲ ਉਹਨਾਂ ਦੇ ਸੰਸਕਾਰਾਂ ਤੇ ਉਹਨਾਂ ਦੀ ਠੱਸਵਰਨ ਨੇ ਉਹਨਾਂ ਦੇ ਦੁਸ਼ਹਿਰੇ ਦਾ ਸਵਾਗਤ ਸ਼ਾਮ ਨੂੰ ਉਹ 9 ਵਜੇ ਤੋਂ ਲੈ ਕੇ 3 ਵਜੇ ਤੱਕ ਉਹ ਸਵਾਗਤ ਕਰਦੇ ਇੱਕ ਵਜੇ ਰੱਖੇ ਸ਼੍ਰੀ ਸਹਿ ਪੜਦੇ ਭੋਗ ਹੈ ਜੀ ਉਹ ਸਨਾਤਨਿਸਮਰਤ ਆਪੀ ਸੰਗਤ ਨਹੀਂ ਗਏ ਆ ਨਿਯਮਦਰ ਸਨਾਤਨ ਨਹੀਂ ਹੈ ਲੇਕਿਨ ਕੋ ਕੋ ਸੰਗਤ ਕਰ ਸਕਦਾ ਹੈ ਪਹਿਲਾ ਇਹ ਕਿ ਕੋ ਜਿਸ ਤਰ੍ਹਾਂ ਸਵੇਰੇ ਅਸੀਂ ਜਦੋਂ 5 ਵਜੇ ਮਹਾਪ੍ਰਸ਼ਾਣ ਸ੍ਰੀ ਬਾਹਰ ਲੈ ਕੇ ਆ ਸ਼੍ਰੀਨਾਮ ਕੰਤ ਤੋਂ ਬਾਅਦ ਪਹਿਲਾ ਪੁਰਾ ਸਾਬ ਬਡੇ ਮਹਾਪ੍ਰਸ਼ਨ ਸਾਂਤ ਸਾਰੇ ਜਾ ਕੇ ਨਾਮ ਅਸ਼ਕਰ ਕਰਕੇ ਆਏ ਫਿਰ ਉਹਨਾਂ ਦਾ ਸਰੀਰ ਛੋਟੇ ਮਹਾਰਾਜ ਕੋਲੋਂ ਸਾਥ ਪਜਾਇਆ ਗਿਆ। ਉੱਥੇ ਜਾ ਕੇ ਮਹਤਪਾ ਕੈਕ ਦੇ ਦਰਸ਼ਨ ਕਰਕੇ ਆਏ। ਫਿਰ ਦਰਬਾਰ ਸਾਹਿਬ ਅੱਗੇ ਲਿਆ ਕੇ ਕਿਉਂ ਪੇ। ਦਰਬਾਰ ਸਾਹਿਬ ਦੇ ਅੰਦਰ ਤਾਂ ਆਪਾਂ ਸਰੀਰ ਜਾ ਨਹੀਂ ਸਕਦੇ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ। ਫਿਰ ਬਾਹਰ ਉਹਨਾਂ ਦਾ ਸਰੀਰ ਰਿਖੇ। 5 ਵਜੇ ਤੋਂ ਲੈ ਕੇ 8 ਵਜੇ ਤੱਕ 10:00 ਵਜੇ ਤੱਕ। ਉੱਥੇ ਸੰਗਤ ਨੂੰ ਦਰਸ਼ਨ ਕਰਾਏ ਜੇ ਟੋਸ ਟਾਈਮ ਵੀ ਸੰਗਤ ਦਾ ਬਹੁਤ ਭਾਰੀ ਇਕੱਠ ਔਰ ਸਵੇਰ ਕੱਟ ਹੋਏ ਸਿੱਖ ਜੀ ਵਾਸਤੇ ਤੋਂ ਆਪਣਾ ਉਹ ਜਿਹੜਾ ਥੋੜਾ ਪੁਰਾਣਾ ਜਗ੍ਹਾ ਫਾਗਾ ਬਟੇਮਾਪਸ਼ਮਿਲ ਦੇ ਉੱਥੇ ਫਿਰ ਲੈ ਕੇ ਸ੍ਰੀ ਸੰਗਤ ਦੇ ਦਰਸ਼ਨ ਮਾਣੋ। ਦੱਸੇ ਰਹਤੇ ਆਜ ਦਾ ਸਾਰਾ ਦਿਨ ਦਰਸ਼ਨ ਕੀ ਆਏ ਜਾਣਗੇ। ਸਾਈ ਰਾਤ ਉੱਥੇ ਦਰਸ਼ਨ ਕੀ ਆਏ ਜਾਣਗੇ। ਕੱਲੋਂ ਸਾਰਾ ਦਿਨ ਕੱਲ ਦੀ ਸਾਈ ਰਾਤ ਪਰਸੋਂ ਨੂੰ 2 ਵਜੇ ਤੱਕ 27 ਤਰੀਕ ਨੂੰ 2 ਵਜੇ ਤੱਕ ਦਰਸ਼ਨ ਪਾਏ ਜਾਣਗੇ। ਦੋ ਤੋਂ ਲੈ ਕੇ 2:30 ਵਜੇ ਦੇ ਵਿੱਚ ਅਸੀਂ ਉੱਥੇ ਚਾਲੇ ਪਹੁੰਚਦਾ ਅਗਲਾ ਸੰਸਕਾਰ ਹੈ ਉਹ ਕੋਈ ਵੀ ਆਈ ਜਿ ਬਣਾਇ ਦੀ ਕਿ ਸੰਕਤ ਜਿਹੜਾ ਦਰਸ਼ਨ ਕਰਨਾ ਹੈ ਕਿਸੇ ਮਨ ਭਾਵ ਨਾਲ ਕਿ ਕਿਸੇ ਨੂੰ ਲੋਈ ਪਾਉਣੀ ਹੈ ਕਿਸੇ ਨੂੰ ਪਸਤਰ ਪਾਉਣਾ ਹੈ ਦਰਸ਼ਨ ਕਰ ਉਹ ਸੰਗਤ ਦਾ ਦਰਸ਼ਨ ਕਰ ਉਸਦੇ ਨਾਲ ਹੀ ਮੈਂ ਤੁਹਾਨੂੰ ਸਾਰਾ ਇੱਕ ਚੰਗੇ ਸਹਿਯੋਗ ਦੀ ਮੰਗ ਵੀ ਕਰਦਾ ਮੈਨੂੰ ਆਸ ਹੈ ਕਿ ਤੁਸੀਂ ਸਾਰੀ ਪ੍ਰੈਸ ਪਹਿਲਾਂ ਵੀ ਸਹਿਯੋਗ ਦੇ ਰਹੇ ਹੋ ਹੁਣ ਵੀ ਦੋਗੇ O zaman o saharen bize bitti şamdan. Allah'ı bağışla. Vay, bu kalsın.